ਆਜੋ ਇੱਕ ਨਾਮ ਅਭਿਆਸੀ ਦਾ Simran Practical ਸੁਣਦੇ ਹਾਂ, ਜਿਸ ਨੂੰ ਸੁਣਨ ਦੇ ਨਾਲ ਤੁਹਾਡੇ ਮਨ ਦੇ ਵਿੱਚ ਵੀ ਇੱਛਾ ਪੈਦਾ ਹੋਵੇਗੀ ਕਿ ਮੈਂ ਵੀ ਨਾਮ ਸਿਮਰਨ ਕਰਾਂ, ਮੈਂ ਵੀ ਉਸ ਮਾਲਕ ਨੂੰ, ਗੁਰੂ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਰੱਖਾਂ, ਤਾਂ ਜੋ ਨਾਮ ਅਭਿਆਸੀਆਂ ਦੇ ਨਾਲ ਹੋਣ ਵਾਲੇ ਅਨੁਭਵ, ਚਮਤਕਾਰ ਮੇਰੇ ਨਾਲ ਵੀ ਹੋਣ। ਪ੍ਰੈਕਟੀਕਲ ਸੁਣਨ ਤੋਂ ਪਹਿਲਾਂ ਇੱਕੋ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਹੈ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ ਹੈ। ਨਾਮ ਅਭਿਆਸੀ ਆਪਣਾ Simran Practical ਦੱਸਦੇ ਨੇ ਕਿ ਬਚਪਨ ਤੋਂ ਹੀ ਉਹ ਨਾਮ ਸਿਮਰਨ ਦੇ ਨਾਲ ਜੁੜੇ, ਗੁਰੂ ਤੇ ਮਾਲਕ ਤੇ ਬੜਾ ਭਰੋਸਾ। ਛੋਟਾ ਜਿਹਾ ਉਹਨਾਂ ਨੇ ਆਪਣਾ ਪ੍ਰੈਕਟੀਕਲ ਸ਼ੇਅਰ ਕੀਤਾ ਕਿ ਵਿਆਹ ਤੋਂ ਪਹਿਲਾਂ ਦੀ ਗੱਲ ਆ ਕਿ ਉਹ ਕੱਪੜੇ ਪ੍ਰੈਸ ਕਰ ਰਹੇ ਸੀ ਤੇ ਪ੍ਰੈਸ ਦਾ ਸ਼ੂ ਪਲੱਗ ਦੇ ਵਿੱਚ ਲੱਗਾ ਸੀ। ਸ਼ੂ ਠੀਕ ਕਰਦੇ ਕਰਦੇ ਇਹਨਾਂ ਨੂੰ ਕਰੰਟ ਲੱਗ ਗਿਆ ਤੇ ਕਰੰਟ ਜਦੋਂ ਲੱਗਾ ਤਾਂ ਪਲੱਗ ਨੇ ਇਹਨਾਂ ਨੂੰ ਫੜ ਲਿਆ। ਗੁਰਮੁਖਾਂ ਦੇ ਮਨ ਦੇ ਵਿੱਚ ਵਿਚਾਰ ਆਇਆ ਕਿ ਗੁਰੂ ਜੀ ਮੈਂ ਤਾਂ ਗਈ। ਕਰੰਟ ਲੱਗਦੇ ਸਾਰ ਹੀ ਜਦੋਂ ਮਨ ਦੇ ਵਿੱਚ ਇਹ ਫੁਰਨਾ ਆਇਆ ਤਾਂ ਕਹਿੰਦੇ ਪਤਾ ਹੀ ਨਹੀਂ ਲੱਗਾ ਕਿ ਜਿਹੜਾ ਉਹ ਸ਼ੂ ਲੱਗਾ ਸੀ ਉਹ ਪਲੱਗ ਦੇ ਵਿੱਚੋਂ ਕਿਵੇਂ ਬਾਹਰ ਨਿਕਲਿਆ। ਗੁਰਮੁਖਾਂ ਨੂੰ ਕੁਝ ਨਹੀਂ ਪਤਾ ਲੱਗਾ ਕਿ ਕਿਵੇਂ ਉਹ ਸ਼ੂ ਬਾਹਰ ਨਿਕਲ ਗਿਆ। ਨਾਮ ਅਭਿਆਸੀ ਕਹਿੰਦੇ ਕਿ ਉਸ ਮਾਲਕ ਦੇ ਘਰ ਬਹੁਤ ਕੁਝ ਆ, ਜੋ ਯਾਦ ਕਰਦਾ ਹੈ ਉਹਨੂੰ ਮਿਲਦਾ ਆ। ਬਸ ਕਹਿੰਦੇ ਲੋੜ ਆ ਤਾਂ ਸੱਚੇ ਮਨੋਂ, ਸੱਚੇ ਦਿਲੋਂ ਉਹਨੂੰ ਯਾਦ ਕਰਨ ਦੀ। ਬਸ ਕਹਿੰਦੇ ਆਪਾਂ ਇਹ ਮੰਨਣਾ ਕਿ ਉਹ ਹਮੇਸ਼ਾ ਮੇਰੇ ਕੋਲ ਆ। ਇਹ ਨਹੀਂ ਕਿ ਵਿਚਾਰਾਂ ਦੇ ਵਿੱਚ ਕੋਲ ਰੱਖਣਾ ਆ, ਸੱਚੀ ਮੁੱਚੀ ਮੰਨਣਾ ਆ। ਜਿਵੇਂ ਆਪਾਂ ਸੰਸਾਰ ਦੇ ਵਿੱਚ ਮੰਨਦੇ ਆ ਕਿ ਮੇਰੇ ਮਾਤਾ ਪਿਤਾ, ਮੇਰੇ ਭੈਣ ਭਾਈ, ਮੇਰੇ ਕੋਲ ਦੌਲਤ ਹੈ, ਮੇਰੇ ਕੋਲ ਜ਼ਮੀਨ ਜਾਇਦਾਦ ਮੇਰੇ ਕੋਲ ਨੇ, ਇਸੇ ਤਰ੍ਹਾਂ ਗੁਰੂ ਜੀ ਵੀ ਆਪਾਂ ਨੂੰ ਸਮਝਾਉਂਦੇ ਆ ਕਿ ਮਾਲਕ ਦੇ ਹੱਥ ਸਾਰੀ ਖੇਡ ਹੈ। ਮਾਰੇ ਰਾਖੇ ਏਕੋ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਜਿਹਨੂੰ ਬਚਾਉਣਾ ਆ ਉਹਨੇ ਬਚਾ ਹੀ ਲੈਣਾ। ਇੱਕ ਪਿਆਰ ਵਾਲਾ ਹੋਰ ਆਪਣਾ ਪ੍ਰੈਕਟੀਕਲ ਸ਼ੇਅਰ ਕਰਦੇ ਨੇ ਕਿ ਇਹ ਕਹਿੰਦੇ ਇਹਨਾਂ ਦੇ 7 ਸਾਲ ਬਾਅਦ ਬੇਟੀ ਨੇ ਜਨਮ ਲਿਆ ਤੇ ਉਹ ਖੁਸ਼ੀ ਦੇ ਵਿੱਚ ਇਹਨਾਂ ਨੇ ਪਾਠ ਕਰਾਇਆ ਸੀ ਤੇ ਰੁਮਾਲਾ ਸਾਹਿਬ ਜਿਵੇਂ ਆਪਾਂ ਬਸਤਰ ਚੜਾਉਂਦੇ ਆ ਗੁਰੂ ਸਾਹਿਬ ਜੀ ਨੂੰ, ਇਹਨਾਂ ਨੇ ਚੜਾਏ। ਕਾਫੀ ਦਿਨ ਇਹ ਗੁਰਦੁਆਰੇ ਜਾਂਦੇ ਰਹੇ। ਇਹਨਾਂ ਨੇ ਵੇਖਿਆ ਕਿ ਜੋ ਬਸਤਰ ਇਹਨਾਂ ਨੇ ਮਹਾਰਾਜ ਜੀ ਨੂੰ ਭੇਟਾ ਕੀਤੇ ਆ, ਉਹ ਮਹਾਰਾਜ ਜੀ ਨੇ ਕਦੇ ਪਹਿਨੇ ਨਹੀਂ। ਇੱਕ ਦਿਨ ਗੁਰਦੁਆਰਾ ਸਾਹਿਬ ਵਿੱਚ ਇਹ ਬੈਠੇ ਆ, ਬੈਠੇ ਬੈਠੇ ਇਹਨਾਂ ਨੂੰ ਵਿਰਾਗ ਆਇਆ ਤੇ ਇਹਨਾਂ ਦੇ ਮਨ ਦੇ ਵਿੱਚ ਫੁਰਨਾ ਆਇਆ। ਇਹਨਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ ਤੁਸੀਂ ਮੇਰੇ ਬਸਤਰ ਜੋ ਭੇਟਾਂ ਸੀ ਉਹ ਕਬੂਲ ਨਹੀਂ ਕੀਤੀ। ਇੰਨੀ ਬੇਨਤੀ ਕਰਕੇ ਚਲੇ ਗਏ ਤੇ ਜਦੋਂ ਅਗਲੇ ਦਿਨ ਗੁਰਦੁਆਰਾ ਸਾਹਿਬ ਆਏ ਤਾਂ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਦੇ ਉੱਤੇ ਉਹੀ ਬਸਤਰ ਸੀ ਜੋ ਇਹਨਾਂ ਨੇ ਭੇਟ ਕੀਤੇ ਸੀ। ਸੋ ਵਾਹਿਗੁਰੂ, ਇੱਥੋਂ ਪਤਾ ਲੱਗਦਾ ਕਿ ਮਾਲਕ ਗੁਰੂ ਸਾਹਿਬ ਜੀ ਸਾਡੇ ਕਿੰਨਾ ਕਰੀਬ ਹੋ ਕੇ ਗੱਲਾਂ ਸੁਣਦੇ ਨੇ। ਬਸ ਕੋਈ ਨਾਮ ਅਭਿਆਸੀ, ਜਿਵੇਂ ਆਪਾਂ ਇੱਧਰ ਨਹੀਂ ਕਹਿ ਦਿੰਦੇ ਯਾਰ ਇਹ ਗਾਲੜੀ ਬਹੁਤ ਆ, ਬਹੁਤ ਗੱਲਾਂ ਕਰਦਾ ਇਹ, ਕੋਈ ਇੱਦਾਂ ਦਾ ਗਾਲੜੀ ਉੱਧਰ ਗੱਲਾਂ ਕਰਨ ਵਾਲਾ ਚਾਹੀਦਾ ਜਿਹੜਾ ਗੁਰੂ ਸਾਹਿਬ ਜੀ ਨਾਲ ਹਰ ਸਮੇਂ ਗੱਲਾਂ ਕਰਦਾ ਰਹੇ, ਮਾਲਕ ਨੂੰ ਹਰ ਸਮੇਂ ਚੇਤੇ ਕਰੇ।
ਹਰ ਸਮੇਂ ਰਸਨਾ ਤੇ ਵਾਹਿਗੁਰੂ ਵਾਹਿਗੁਰੂ। ਲੁੱਟ ਗਏ ਤਾਂ ਵਾਹਿਗੁਰੂ, ਕੋਈ ਚੀਜ਼ ਮਿਲ ਗਈ ਤਾਂ ਵਾਹਿਗੁਰੂ। ਮਹਾਰਾਜ ਕਹਿੰਦੇ ਦੂਖ ਸੂਖ ਜਨ ਸਮ ਦ੍ਰਿਸ਼ਟੇਤਾ।